ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅੰਦਰ ਕੁਝ ਐਸੇ ਅੱਖਰ ਨੇ ਜਿਨ੍ਹਾਂ ਦਾ ਉਚਾਰਨ ਅਸੀਂ ਜ਼ਿਆਦਾਤਰ ਗਲਤ ਹੀ ਕਰਦੇ ਹਾਂ। ਉਹਨਾਂ ਅੱਖਰਾਂ ਦਾ ਉਚਾਰਨ ਆਪਾਂ ਕਿਵੇਂ ਕਰਨਾ ਹੈ, ਉਹ ਆਪਾਂ ਅੱਜ ਸਿੱਖਣ ਦਾ ਯਤਨ ਕਰਨਾ ਹੈ। ਉਹ ਅੱਖਰ ਸਕਰੀਨ ਦੇ ਉੱਪਰ ਆਉਂਦੇ ਹੋਣਗੇ, ਆਪ ਜੀ ਦੇਖ ਸਕਦੇ ਹੋ। ਪਹਿਲਾ ਅੱਖਰ ਹੈ ਗੰਗਾ। ਇਹਦਾ ਆਪਾਂ ਉਚਾਰਨ ਕਿਵੇਂ ਕਰਨਾ ਹੈ? ਹੁਣ ਪੈਂਤੀ ਅੱਖਰ ਦੇ ਵਿੱਚ ਇੱਕ ਅਸੀਂ ਲਾਈਨ ਪੜ੍ਹਦੇ ਹਾਂ, ਕੱਕਾ, ਖੱਖਾ, ਗੱਗਾ, ਘੱਗਾ, ਗੰਗਾ। ਹੁਣ ਤੁਸੀਂ ਜਦੋਂ ਇਸ ਵੱਲ ਧਿਆਨ ਦਿਓਗੇ ਨਾ, ਇਸ ਲਾਈਨ ਨੂੰ ਪੜ੍ਹਦਿਆਂ ਸਮੇਂ ਤੁਸੀਂ ਦੇਖਿਓ ਤੁਹਾਡੀ ਜੀਭ ਜਿਹੜੀ ਹੈ ਨਾ, ਜੀਭ ਦਾ ਵਿਚਾਲੜਾ ਹਿੱਸਾ ਉਹ ਤਲੂਏ ਨਾਲ ਲੱਗਦਾ ਹੋਵੇਗਾ। ਕੱਕਾ, ਖੱਖਾ, ਗੱਗਾ, ਘੱਗਾ, ਇਹ ਤਲੂਏ ਨਾਲ ਲੱਗਦਾ ਹੈ। ਇਸੇ ਤਰ੍ਹਾਂ ਇਸੇ ਚੀਜ਼ ਦਾ ਅਸੀਂ ਉਚਾਰਨ ਕਰਨਾ ਹੈ। ਇਹਨੂੰ ਬੋਲਣ ਦੇ ਲਈ ਕੱਕਾ, ਖੱਖਾ, ਗੱਗਾ, ਘੱਗਾ। ਹੁਣ ਜਦੋਂ ਗੰਗਾ ਬੋਲਣਾ ਸੀ ਉਦੋਂ ਇਹ ਆਵਾਜ਼ ਸਾਡੀ ਨੱਕ ਰਾਹੀਂ ਬਾਹਰ ਆਣੀ ਚਾਹੀਦੀ ਹੈ। ਜੀਭ ਦਾ ਵਿਚਾਲੜਾ ਹਿੱਸਾ ਤਲੂਏ ਨਾਲ ਹੀ ਲੱਗਿਆ ਰਵੇ ਤੇ ਇਹ ਆਵਾਜ਼ ਜਿਹੜੀ ਉਹ ਗਲੇ ਤੋਂ ਸਿੱਧਾ ਨੱਕ ਰਾਹੀਂ ਬਾਹਰ ਆਣੀ ਚਾਹੀਦੀ ਹੈ। ਗੰਗਾ, ਗੰਗਾ ਤਲੂਏ ਨਾਲ ਲੱਗਣੀ ਚਾਹੀਦੀ ਹੈ। ਇਸ ਦਾ ਉਚਾਰਨ ਇਸ ਤਰੀਕੇ ਨਾਲ ਕਰਨਾ। ਹੁਣ ਗੁਰਬਾਣੀ ਦੇ ਅੰਦਰ ਗੁਰੂ ਸਾਹਿਬ ਜੀ ਨੇ ਜਿਹੜੇ ਸ਼ਬਦ ਵਰਤੇ ਹੋਏ ਨੇ, ਗੰਗਾ ਗਿਆਨ ਨਹੀਂ ਮੁਖ ਬਾਤੋਂ, ਦੋ ਸੌ ਇਕਵੰਜਾ ਅੰਗ ਤੇ ਸੁਭਾਇਮਾਨ ਹੈ। ਇੱਕ ਥਾਂ ਤੇ ਹੋਰ ਵੀ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਗੰਗਾ ਗਿਆਨ ਬੂਝੈ ਜੇ ਕੋਈ, ਪੜਿਆ ਪੰਡਤ ਸੋਈ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਇਹ ਕੁਝ ਸ਼ਬਦ ਹੈ ਜੋ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕੀਤੇ ਨੇ। ਇਸ ਲਈ ਇਸ ਚੀਜ਼ ਦਾ ਉਚਾਰਨ ਜਿਹੜਾ ਹੈ, ਮੈਂ ਫਿਰ ਬੇਨਤੀ ਕਰ ਦੇਣਾ ਹਾਂ, ਜੀਭ ਦਾ ਜਿਹੜਾ ਵਿਚਾਲੜਾ ਹਿੱਸਾ ਹੈ ਉਹ ਤਲੂਏ ਨਾਲ ਲੱਗੇ ਤੇ ਆਵਾਜ਼ ਗਲੇ ਤੋਂ ਸਿੱਧਾ ਬਾਹਰ ਤੱਕ ਜਾਵੇ, ਗੰਗਾ ਗੰਗਾ। ਦੂਜਾ ਜਿਹੜਾ ਅੱਖਰ ਹੈ ਉਹ ਹੈ ਜੰਜਾ, ਜੰਜਾ। ਹੁਣ ਇਹਦੇ ਵਿੱਚ ਪੈਂਤੀ ਅੱਖਰ ਵੱਲ ਤੁਸੀਂ ਧਿਆਨ ਦਿਆ ਜੀ। ਆਪਾਂ ਇੱਕ ਲਾਈਨ ਪੜ੍ਹਦੇ ਹਾਂ ਵੀ ਚੱਚਾ, ਛੱਛਾ, ਜੱਜਾ, ਝੱਜਾ। ਹੁਣ ਤੁਸੀਂ ਦੇਖਿਓ, ਨੋਟ ਕਰਿਓ, ਸਾਡੀ ਜੀਭ ਦਾ ਜਿਹੜਾ ਅਗਲਾ ਹਿੱਸਾ ਹੈ ਉਹ ਦੰਦਾਂ ਦੇ ਨਾਲ ਜਿਹੜਾ ਉੱਥੇ ਲੱਗਦਾ ਹੋਵੇਗਾ, ਤਲੂਏ ਨਾਲ, ਦੰਦਾਂ ਦੇ ਨਾਲ ਹੀ ਲਾ ਕੇ। ਇਹਦੀ ਆਵਾਜ਼ ਵੀ ਜਿਹੜੀ ਹੈ ਉਹ ਗਲੇ ਤੋਂ ਸਿੱਧਾ ਨੱਕ ਰਾਹੀਂ ਬਾਹਰ ਆਣੀ ਚਾਹੀਦੀ ਹੈ। ਜੀਭ ਜਿਹੜੀ ਹੈ ਉਹ ਅਗਲਾ ਹਿੱਸਾ ਤਲੂਏ ਦੇ ਨਾਲ ਹੀ ਲੱਗੇ ਦੰਦਾਂ ਦੇ ਕੋਲ, ਪਰ ਜਿਹੜੀ ਆਵਾਜ਼ ਹੈ ਉਹ ਗਲੇ ਤੋਂ ਸਿੱਧਾ ਨੱਕ ਰਾਹੀਂ ਬਾਹਰ ਆਣੀ ਚਾਹੀਦੀ ਹੈ। ਜੰਜਾ। ਆਪਾਂ ਪਹਿਲਾ ਸ਼ਬਦ ਪੜ੍ਹਿਆ ਸੀ ਗੰਗਾ, ਹੁਣ ਜੰਜਾ। ਹੁਣ ਗੁਰਬਾਣੀ ਦੇ ਅੰਦਰ ਗੁਰੂ ਸਾਹਿਬ ਜੀ ਨੇ ਕੁਝ ਸ਼ਬਦ ਜਿਹੜੇ ਉਹ ਬਖਸ਼ਿਸ਼ ਕੀਤੇ ਨੇ। ਪਾਪ ਕੀ ਜੰਜ, ਲੈ ਕਾਬਲੋ ਧਾਇਆ ਜੋਰੀ ਮੰਗੈ ਦਾਨ ਵੇ ਲਾਲੋ। ਞ ਜਾਣੋ ਦ੍ਰਿੜ ਸਹੀ ਬਿਨਸ ਜਾਤ ਇਹ ਹੇਤ। ਇਹ ਕੁਝ ਸ਼ਬਦ ਜਿਹੜੇ ਨੇ ਗੁਰਬਾਣੀ ਦੇ ਅੰਦਰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਨੇ ਦਾ ਉਚਾਰਨ। ਮੈਂ ਫਿਰ ਬੇਨਤੀ ਕਰ ਦੇਣਾ, ਜਿਹੜਾ ਪਹਿਲਾ ਆਪਾਂ ਸ਼ਬਦ ਉਚਾਰਨ ਕੀਤਾ ਸੀ ਉਹਨੂੰ ਅਸੀਂ ਪੜ੍ਹਨਾ ਹੈ ਙ, ਦੂਜਾ ਜਿਹੜਾ ਞ। ਇਸ ਤਰ੍ਹਾਂ ਅਸੀਂ ਉਚਾਰਨ ਕਰਨ ਦਾ ਯਤਨ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।